Shri Tarun Chugh ji ਜਿੰਦਾਬਾਦ। ਭਾਰਤ ਮਾਤਾ ਕੀ अब की बार ਬਾਰ ਬਾਰ ਸਰਕਾਰ, ਬਾਰ ਬਾਰ।
ਤਰੁਣ ਜੀ, ਸਾਡੀ ਬਹੁਤ ਬਹੁਤ ਦੁਆ ਇਹੀ ਹੈ, ਲੌਂਗ ਲਿਵ, ਔਰ ਐਸੇ ਤਰ੍ਹਾਂ ਤੁਸੀਂ ਪਾਰਟੀ ਦਾ ਕੰਮ ਕਰਦੇ ਰਹੋ, ਹੋਰ ਅੱਗੇ ਵਧੋ। ਸਾਨੂੰ ਬਹੁਤ ਉਮੀਦ ਹੈ ਵੀ ਤੁਸੀਂ ਬਹੁਤ ਅੱਗੇ ਤੱਕ ਜਾਣਾ।
ਸਾਹਿਬ ਵੀ ਸਾਡੇ ਸੀਨੀਅਰ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਤੁਸੀਂ ਸਾਰੇ ਇੱਥੇ ਆਏ ਹੋ, ਉਸ ਨਾਤੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਵੀ ਕਰਨਾ ਔਰ ਤੁਹਾਡੀਆਂ ਸ਼ੁਭਕਾਮਨਾਵਾਂ, ਤੁਹਾਡਾ ਆਸ਼ੀਰਵਾਦ ਮੇਰੀ ਸ਼ੁਰੂ ਤੋਂ ਹੀ ਤਾਕਤ ਰਹੀ ਹੈ, ਅੱਗੋਂ ਵੀ ਤਾਕਤ ਰਹੇਗੀ ਔਰ ਇਸ ਤਰ੍ਹਾਂ ਹੀ ਅਸੀਂ ਪਾਰਟੀ ਦਾ, ਦੇਸ਼ ਦਾ ਕੰਮ ਕਰਦੇ ਰਹਾਂਗੇ।
ਮੈਂ ਸਰਬਜੀਤ ਸਿੰਘ ਸ਼ੰਟੀ ਜੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ ਡਿਸਟ੍ਰਿਕਟ ਅੰਮ੍ਰਿਤਸਰ ਦਾ, ਭਾਰਤੀ ਜਨਤਾ ਪਾਰਟੀ ਦਾ। ਅੱਜ ਤੁਸੀਂ ਦੇਖ ਰਹੇ ਹੋ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਕਾਰਜਕਰਤਾ ਅੱਜ ਆਏ ਨੇ ਸਾਡੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਗ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਹੁਤ ਉੱਚੇ ਸਥਾਨ ਤੇ ਬੈਠੇ ਨੇ, ਜਿਹੜੀ ਵਰਲਡ ਦੀ ਬਹੁਤ ਵੱਡੀ ਪਾਰਟੀ ਹੈ, ਉਹਦੇ ਵਿੱਚ ਬੜੀ ਉੱਚੀ ਪੋਜੀਸ਼ਨ ਤੇ ਬੈਠੇ ਨੇ, ਦੇਸ਼ ਦੀ ਸੇਵਾ ਕਰ ਰਹੇ ਨੇ। ਅੱਜ ਉਹਨਾਂ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ ਲਾਹੌਰੀ ਗੇਟ ਅੰਮ੍ਰਿਤਸਰ ਵਿਖੇ। ਔਰ ਤੁਸੀਂ ਦੇਖ ਰਹੇ ਹੋ ਵੀ ਕਾਰਜਕਰਤਾ ਔਰ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜਾ ਇੱਥੇ ਚੱਲ ਰਿਹਾ ਆਲਰੇਡੀ, ਉਹ ਬੱਚੇ ਕਿੰਨੀ ਕੁ ਖੁਸ਼ੀ ਉਹਨਾਂ ਦੇ ਮਨ ਵਿੱਚ ਹੈਗੀ ਹੈ। ਮੈਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ ਵੀ ਇਸ ਤੋਂ ਪਹਿਲੇ ਅਸੀਂ ਪਿੰਗਲਵਾੜੇ ਵੀ ਕੁਝ ਬੂਟ ਤੇ ਸਲੀਪਰ ਵੰਡ ਕੇ ਆਏ ਹਾਂ ਔਰ ਪਿੰਗਲਵਾੜੇ ਦੇ ਵਿੱਚ ਤਰੁਣ ਜੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਕਿ ਸਵੇਰੇ ਜਾ ਕੇ ਪਹਿਲੇ ਪਿੰਗਲਵਾੜੇ ਸਮਾਨ ਵੰਡ ਕੇ ਆਓ, ਉਸ ਤੋਂ ਬਾਅਦ ਆ ਕੇ ਤੁਸੀਂ ਆਪਣਾ ਜੋ ਪ੍ਰੋਗਰਾਮ ਕਰਨਾ, ਕੇਕ ਕੱਟਣਾ ਨਾ ਕੱਟਣਾ ਮੈਨੂੰ ਨਹੀਂ ਉਹਦੇ ਨਾਲ ਕੋਈ ਮਤਲਬ, ਪਰ ਜਿਹੜਾ ਸਮਾਨ ਤੁਸੀਂ ਪਿੰਗਲਵਾੜੇ ਵੰਡੋਗੇ ਉਹ ਮੈਨੂੰ ਜ਼ਰੂਰ ਮੇਰੇ ਮਨ ਨੂੰ ਸ਼ਾਂਤੀ ਮਿਲੇਗੀ। ਔਰ ਤੁਸੀਂ ਦੇਖ ਰਹੇ ਹੋ ਵੀ ਕਿੰਨੇ ਵੱਡੀ ਤਾਦਾਦ ਦੇ ਵਿੱਚ ਇੱਥੇ ਇੱਕ ਸ਼ਾਰਟ ਨੋਟਿਸ ਦੇ ਵਿੱਚ ਕਿਸੇ ਨੂੰ ਕੋਈ ਸੁਨੇਹਾ ਨਹੀਂ ਦਿੱਤਾ ਗਿਆ, ਇਹ ਆਪੇ ਹੀ ਪਿਆਰ ਕਰਦੇ ਨੇ ਤਰੁਣ ਜੀ ਦੇ ਨਾਲ। ज़िंदगी की कुछ दुआएं देना चाहते हैं आपको, ज़िंदगी की कुछ दुआएं देना चाहते हैं आपको, जन्मदिन पर कुछ नजराने देना चाहते हैं आपको। प्रभु से ये कामना करते हैं कि आप जीवन में हमेशा खुश रहें, यही एक छोटी सी प्यारी सी मुबारकबाद देना चाहते हैं आपको। ਮੈਂ ਇੱਕ ਵਾਰੀ ਫਿਰ ਰ- ਸਾਡੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਗ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਉਹਨਾਂ ਦੇ ਜਨਮ ਦਿਨ ਤੇ। ਔਰ ਉਹਨਾਂ ਦਾ ਇੱਕ ਗਿਫਟ ਹੋਰ ਹੋਏਗਾ ਵੀ ਇੱਕ ਜੂਨ ਨੂੰ ਸਾਡੇ ਪੰਜਾਬ ਦੇ ਵਿੱਚ ਇਲੈਕਸ਼ਨ ਨੇ, ਉਹਨਾਂ ਨੇ ਡਿਊਟੀ ਲਾਈ ਹੈ ਵੀ ਤੁਸੀਂ ਜੇ ਇਹ ਸੀਟ ਜਿੱਤ ਕੇ ਮੇਰੀ ਝੋਲੀ 'ਚ ਪਾਓਗੇ ਤੇ ਮੈਨੂੰ ਉਸ ਤੋਂ ਵੱਡਾ ਗਿਫਟ ਕੋਈ ਨਹੀਂ ਹੋਏਗਾ। ਅਸੀਂ ਸਾਰੇ ਕਾਰਜਕਰਤਾ ਨੇ ਅੱਜ ਕਸਮ ਖਾਧੀ ਏ ਬਈ ਅਸਾਂ ਅਸੀਂ ਤਨ ਮਨ ਧਨ ਦੇ ਨਾਲ ਤਰਨਜੀਤ ਸਿੰਘ ਸੰਧੂ ਜੀ ਦੇ ਨਾਲ ਡਟ ਗਏ ਹਾਂ ਔਰ ਇੱਕ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਵਾਂਗੇ ਇੱਥੋਂ। ਇਹੋ ਹੀ ਸਭ ਤੋਂ ਵੱਡਾ ਗਿਫਟ ਹੋਏਗਾ ਤਰੁਣ ਜੀ ਵਾਸਤੇ।
ਤਰਨਜੀਤ ਜੀ, ਅੱਜ ਵੀਡੀਓ ਕਾਨਫਰੈਂਸਿੰਗ ਰਾਹੀਂ ਤਰੁਣ ਚੁੱਘ ਜੀ ਲੋਕ ਅ, ਆਪਣੇ ਚਾਹਵਾਨਾਂ ਦੇ ਸਮਕਸ਼ ਹੋਏ, ਕੀ ਕਹਿਣਾ ਚਾਹੋਗੇ, ਕੀ ਉਹਨਾਂ ਦੇ ਵੱਲੋਂ ਜੋ ਹੈ?
ਉਹਨਾਂ ਵੱਲੋਂ ਇਹੋ ਹੀ ਸੰਦੇਸ਼ ਦਿੱਤਾ ਗਿਆ ਹੈ ਜੀ, ਪਾਰਟੀ ਦੀ ਸੇਵਾ ਕਰੋ ਡਟ ਕੇ, ਸਮਾਜ ਦੀ ਸੇਵਾ ਕਰੋ, ਕਿਉਂਕਿ ਉਹ ਪੂਰਾ ਦੇਸ਼ ਦੇਖਦੇ ਪਏ ਨੇ। ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਜਿਹੜੇ ਕਾਰਜਕਰਤਾ ਨੇ, ਦੇਖੋ, ਤਰੁਣ ਚੁੱਘ ਇੱਕ ਜ਼ਮੀਨੀ ਲੈਵਲ ਦੇ ਕਾਰਜਕਰਤਾ ਨੇ, ਉਹ ਬੂਥ ਸਤਰ ਤੋਂ ਸ਼ੁਰੂ ਹੋ ਕੇ ਰਾਸ਼ਟਰੀ ਮਹਾਮੰਤਰੀ ਬਣੇ ਨੇ। ਹੁਣ ਵੀ ਉਹਨਾਂ ਨੇ ਅੱਜ ਇਹੀ ਸੰਦੇਸ਼ ਦਿੱਤਾ ਹੈ। ਤੁਸੀਂ ਸ਼ਾਇਦ ਮੇਰੇ ਖਿਆਲ ਰਿਕਾਰਡ ਕੀਤਾ ਕਿ ਨਹੀਂ ਕੀਤਾ, ਉਹਨਾਂ ਨੇ ਕਿਹਾ ਵਾ ਮੈਨੂੰ ਮੇਰੇ ਵਾਸਤੇ ਸਭ ਤੋਂ ਵੱਡਾ ਗਿਫਟ ਇਹੋ ਹੀ ਹੋਏਗਾ, ਇੱਕ ਤੇ ਪਿੰਗਲਵਾੜੇ ਜਾ ਕੇ ਜਿਹੜੇ ਵਿਕਲਾਂਗ ਨੇ, ਬਿਮਾਰ ਨੇ, ਉਹਨਾਂ ਦੀ ਸੇਵਾ ਕਰੋ, ਦੂਜਾ ਪਾਰਟੀ ਦਾ ਵੱਧ ਚੜ੍ਹ ਕੇ ਕੰਮ ਕਰੋ। ਇੱਕ ਜੂਨ ਨੂੰ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਨਿਸ਼ਾਨ ਲਾ ਕੇ ਆਪਾਂ ਉਹਨਾਂ ਨੂੰ ਜਿਤਾਈਏ। ਉਹ ਕਹਿੰਦੇ ਮੇਰੇ ਤੋਂ ਮੇਰੇ ਕੋਲ ਇਸ ਤੋਂ ਵੱਡਾ ਗਿਫਟ ਮੇਰੇ ਵਾਸਤੇ ਕੋਈ ਨਹੀਂ ਹੈਗਾ। ਤੁਸੀਂ ਸਾਰੇ ਕੰਮ ਪਾਰਟੀ ਦੇ ਕੰਮ 'ਚ ਡਟ ਜਾਓ, ਸਮਾਜ ਦੀ ਸੇਵਾ ਕਰੋ, ਦੇਸ਼ ਦੀ ਸੇਵਾ ਕਰੋ।
ਮੈਂ ਜਲਿਆਂਵਾਲਾ ਬਾਗ ਮੰਡਲ B J P ਤੋਂ ਜਨਰਲ ਸੈਕਟਰੀ ਹਾਂ ਜੀ, ਗੌਰਵ ਭਾਟੀਆ ਮੇਰਾ ਨਾਮ ਹੈ। ਤਰੁਣ ਚੁੱਘ ਜੀ ਦੇ ਜਨਮ ਦਿਨ ਤੇ ਮੈਂ ਵਧਾਈ ਦੇਣ ਆਇਆ ਸੀ ਉਹਨਾਂ ਦੇ ਆਫਿਸ। ਤਰੁਣ ਚੁੱਘ ਜੀ ਦੇ ਉਹਨਾਂ ਨੂੰ ਸਵੇਰੇ ਫੋਨ ਤੇ ਵਿਸ਼ ਕਰਤੀ ਸੀ, ਮੈਸੇਜ ਵੀ ਭੇਜਤਾ ਸੀ ਔਰ ਇੱਥੇ ਬਹੁਤ ਉਤਸ਼ਾਹ ਵੇਖਿਆ ਕਾਰਜਕਰਤਾ 'ਚ ਕਿ ਨੋਟ ਕੋਈ ਸੂਚਨਾ ਨਹੀਂ ਸੀ, ਫਿਰ ਵੀ ਸਾਰੇ ਪਿਆਰ ਕਰਦੇ ਤੇ ਸਾਰੇ ਆਏ ਆ ਤੇ ਕੇਕ ਕੱਟ ਕੇ ਉਹਨਾਂ ਨੂੰ ਜਨਮ ਦਿਨ ਉਹਨਾਂ ਦਾ ਮਨਾਇਆ ਗਿਆ। ਉਹਨਾਂ ਦੇ ਬ੍ਰਦਰ, ਵੱਡੇ ਅ, ਜਿਹੜੇ ਬ੍ਰਦਰ ਨੇ ਉਹਨਾਂ ਦੇ, ਉਹਨਾਂ ਨਾਲ ਕੇਕ ਕੱਟ ਕੇ ਜਨਮ ਦਿਨ ਮਨਾਇਆ ਗਿਆ। ਬਸ ਬੱਚਿਆਂ ਨਾਲ ਇੱਥੇ।